ਆਹ ਦਰਸ਼ਕੋ, ਲਾਮਾ ਕਹਿੰਦੇ ਆ ਇਹਨੂੰ। ਇਹ ਸਾਊਥ ਅਮਰੀਕਾ ਦਾ ਵਾ ਜਾਨਵਰ ਆ ਇਹ। ਇਹਨੂੰ ਕਹਿ ਸਕਦੇ ਊਠਾਂ ਦੀ ਨਸਲ ਹੀ ਹੈ ਇੱਕ ਕਿਸਮ ਦੀ। ਆਹ ਦੇਖ ਸਕਦੇ ਹੋ ਤੁਸੀਂ, ਊਠਾਂ ਦੀ ਨਸਲ ਹੀ ਹੈ ਇੱਕ ਕਿਸਮ ਦੀ ਇਹ। ਇਹ ਬਹੁਤ ਸਿਆਣਾ ਤੇ ਸਾਫ ਸੁਥਰਾ ਜਿਹਾ ਜਾਨਵਰ ਆ, ਕੋਈ ਰੌਲਾ ਗੋਲਾ ਨਹੀਂ। ਹੁਣ ਤੁਸੀਂ ਦੇਖ ਹੀ ਰਹੇ ਹੋ, ਬਹੁਤ ਟਿਕਾ ਕੇ ਖੜਾ ਹੋਇਆ, ਟਿਕ ਕੇ ਖੜਾ ਹੋਇਆ। ਲੈ ਆਹ ਤੁਹਾਨੂੰ ਨੇੜਿਓਂ ਕਰਕੇ ਦਿਖਾਤਾ ਲੈ। ਤੇ ਆਹ ਮਗਰਲੇ ਪਾਸੇ ਲੈਂਥ ਨੂੰ ਤੇ ਹਿਸਾਬ ਕਿਤਾਬ ਦੀ ਆ। ਇਹ ਕੈਨੇਡਾ ਦੇ ਵਿੱਚ ਆ ਇਸ ਵਕਤ ਕੈਲਗਰੀ ਦੇ ਸਟੈਂਪੀਡ ਮੇਲੇ ਦੇ ਉੱਤੇ। ਦੇਖ ਸਕਦੇ ਇਹ ਹਿਸਾਬ ਕਿਤਾਬ ਦਾ ਬਹੁਤ ਸੋਹਣਾ ਵੀ ਜਾਨਵਰ ਆ, ਬਹੁਤ ਪਿਆਰਾ। ਦਰਸ਼ਕੋ, ਜਿਹੜਾ ਆਹ ਜਾਨਵਰ ਦੇਖ ਰਹੇ ਹੋ ਉਹਨੂੰ ਅਲਪੈਕਾ ਕਹਿੰਦੇ ਆ। ਇਹਦੀ ਉਮਰ 6 ਸਾਲ ਆ। ਤੇ ਤੁਹਾਨੂੰ ਮੈਂ ਦੱਸ ਦਿਆਂ ਗੱਲ ਵੀ ਇਹ ਵੀ ਊਠ ਦੇ ਪਰਿਵਾਰ ਦੇ ਵਿੱਚੋਂ ਹੀ ਮੰਨਿਆ ਜਾਂਦਾ ਵਾ। ਦੇਖਿਓ ਕਿਰਾਂ ਜੱਤ ਜੁੱਤ ਪੂਰੀ ਆ। ਮੈਨੂੰ ਐਂ ਲੱਗਦਾ ਜਿਵੇਂ ਭੇਡ ਦੀ ਉੱਨ ਲਾਉਂਦੇ ਹੁੰਦੇ, ਉਵੇਂ ਹੀ ਸ਼ਾਇਦ ਇਹਦੀ ਉੱਨ ਲਾਉਂਦੇ ਹੋਣਗੇ ਇਹ। ਮਤਲਬ ਇਹ ਕਹਿ ਸਕਦੇ ਆ ਕਿ ਕਾਫੀ ਖੂਬਸੂਰਤ ਆ। ਇਹਦੀ ਖਾਸੀਅਤ ਇਹ ਵੀ ਆ ਕਿ ਜਾਨਵਰਾਂ ਨੂੰ ਵੱਗ ਨੂੰ ਇਕੱਠਾ ਕਰਨ ਦੇ ਵਿੱਚ ਵੀ ਇਹ ਮਦਦ ਕਰਦਾ ਵਾ ਉਹਨਾਂ ਨੂੰ। ਇਸ ਕਰਕੇ ਇਹਦੀ ਖਾਸੀਅਤ ਦੀ ਗੱਲ ਬਣ ਜਾਂਦੀ ਹੈ। ਮਤਲਬ ਵੱਗ ਫਿਰਦਾ ਹੁੰਦਾ ਨਾ, ਉਹਨੂੰ ਇਕੱਠਿਆਂ ਕਰਨ ਦੇ ਵਿੱਚ ਇਹ ਸਹਾਇਤਾ ਕਰਦਾ ਵਾ ਮਾਲਕ ਦੀ। ਇਹਨਾਂ ਨੂੰ ਮਿਨੀਏਚਰ ਡੋਂਕੀ ਕਹਿੰਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਆਈਲੈਂਡਸ ਦੇ ਉੱਤੇ ਪਾਏ ਜਾਂਦੇ ਆ ਤੇ 28 ਤੋਂ ਲੈ ਕੇ 36 ਇੰਚ ਇਹਨਾਂ ਦਾ ਕੱਦ ਹੁੰਦਾ ਵਾ। ਲੈ ਘਾਹ ਖੂ ਖਾਂਦੇ ਫਿਰਦੇ ਆ ਨਾ। ਘੋੜੇ ਤਾਂ ਆਹ ਵਾ, ਦੇਖਿਓ ਕਿਰਾ ਕਮਾਲ ਦੇ, ਮੰਨਦੇ ਆ ਨਾ, ਕਮਾਲ ਦੀ ਖੂਬਸੂਰਤੀ ਆ। ਦੇਖਿਓ ਕਿਰਾ ਕੱਦ ਦੇਖਿਓ ਕਿੰਨਾ ਵਾ। ਲੈ ਮੰਨ ਗਏ ਨਾ, ਹੁਣ ਨਵਾ ਨਵੂ ਕੇ ਹਟੇ ਆ ਤੇ ਬੁੜੀਆਂ ਹੀ ਸਾਂਭਦੀਆਂ ਇਹਨਾਂ ਨੂੰ ਜ਼ਿਆਦਾਤਰ। ਵਾਹ ਕਮਾਲ। ਪੈਰ ਦੇਖਿਓ, ਪੈਰ ਦੇਖਿਓ ਕਿਰਾਂ ਲੈ। ਵਾਹ, ਆਹ ਘੋੜਾ ਦੇਖੋ ਕੱਦ ਕਿੱਡਾ ਯਾਰ ਇਹਦਾ। ਲੈ ਵਾਹ, ਬੱਲੇ ਬੱਲੇ ਬੱਲੇ। ਪੌੜੀ ਲਾ ਕੇ ਚੜ੍ਹਨਾ ਪਊਗਾ ਇੰਨੇ ਇੰਨੇ ਉੱਚੇ ਕੱਦ ਘੋੜਿਆਂ ਦੇ। ਕਮਾਲ, ਮੈਂ ਪਹਿਲੀ ਵਾਰੀ ਦੇਖ ਰਿਹਾ ਇਸ ਵਕਤ ਕੈਨੇਡਾ ਦੇ ਕੈਲਗਰੀ ਦੇ ਸਟੈਂਪੀਡ ਮੇਲੇ ਦੇ ਉੱਤੇ। ਇਹ ਦੁਨੀਆ ਦਾ ਵੱਡਾ ਮੇਲਾ ਵਾ ਜਿਹੜਾ 1912 ਤੋਂ ਚੱਲਦਾ ਆਉਂਦਾ ਵਾ। ਦੇਖ ਸਕਦੇ ਹੋ, the greatest show of the earth ਕਿਹਾ ਜਾਂਦਾ ਇਹਨੂੰ, ਜਿਹੜੀ ਥਾਂ ਦੇ ਉੱਤੇ ਇਸ ਵਕਤ ਆਪਾਂ ਖੜੇ ਆ। ਹੈ ਕਿ ਨਾ ਰੋ ਪਰਲੇ ਪਾਸੇ ਵੀ ਘੋੜੇ ਖੜੇ ਆ, ਤੁਹਾਨੂੰ ਨਜ਼ਰ ਆ ਜਾਣਗੇ। ਲੈ ਇੱਕ ਇੱਧਰਲੇ ਪਾਸੇ ਦੇਖਿਓ ਕਮਾਲ ਦਾ ਘੋੜਾ। ਲੈ ਇਸ ਨੂੰ ਦਿਖਾ ਰਿਹਾ ਖੂਬਸੂਰਤੀ। ਬਹੁਤ ਤਰ੍ਹਾਂ ਦੇ ਘੋੜੇ ਇੱਥੇ ਪਹੁੰਚੇ ਹੋਏ ਆ, ਕਮਾਲ ਹੀ ਆ। ਆਹ ਦੇਖਿਓ ਘੋੜੇ, ਕੱਦ ਦੇਖਿਓ ਇਹਨਾਂ ਦੇ। ਪੌੜੀ ਲਾ ਕੇ ਉੱਤੇ ਚੜ੍ਹਨਾ ਪੈਂਦਾ ਤੇ ਪੌੜੀ ਲਾ ਕੇ ਇਹ ਨਿਭਾਉਣੇ ਪੈਂਦੇ ਆ। ਬਹੁਤ ਕਮਾਲ ਆ। ਜਿੰਨੇ ਵੀ ਰੱਖਿਆ ਇਹਨਾਂ ਨੇ ਇੱਥੇ ਔਰਤਾਂ ਨੇ ਰੱਖੇ ਹੋਏ ਆ। ਤੇ ਇਹ ਕਾਊਬੁਆਏਜ਼ ਹੈ, ਇਹਨਾਂ ਦੀਆਂ ਔਰਤਾਂ ਜਿਵੇਂ ਆਪਣੇ ਪਹਿਲਾਂ ਪੁਰਾਣੇ ਪੰਜਾਬ ਦੇ ਵਿੱਚ ਔਰਤਾਂ ਕੰਮ ਕਰਦੀਆਂ ਸੀ ਖੇਤਾਂ ਦੇ ਵਿੱਚ, ਉਵੇਂ ਹੀ ਇਹ ਔਰਤਾਂ ਆਪਦੇ ਪਰਿਵਾਰ ਦੇ ਨਾਲ, ਆਪਦੇ ਘਰ ਵਾਲਿਆਂ ਦੇ ਨਾਲ ਕੰਮ ਕਰਦੀਆਂ ਨੇ। ਤੇ ਇਹ ਇੱਕ ਵੱਖਰੀ ਹੀ ਨਸਲ ਕਹਿ ਸਕਦੇ ਆ ਕਿ ਕਿਸਾਨੀ ਪਰਿਵਾਰ ਆ ਜਾਂਦੇ ਆ ਸਾਰੇ।
ਜਿਵੇਂ ਆਪਣੇ ਕਹਿ ਸਕਦੇ ਕਿ ਠੋਕਰਾਂ ਹੁੰਦੀਆਂ ਬਲਦ ਭਜਾਉਣ ਦੇ ਲਈ, ਉਵੇਂ ਇਹ ਘੋੜਿਆਂ ਤੇ ਜੋੜਨ ਦੇ ਵਾਸਤੇ ਉਹਨਾਂ ਦੀਆਂ ਇਹ ਕਿਸਮ ਦੀਆਂ ਬੱਗੀਆਂ ਜਿਹੀਆਂ ਵਾ। ਇਹਦੇ ਮੂਹਰੇ ਘੋੜਾ ਜੋੜ ਲੈਂਦੇ ਆ ਤੇ ਭੱਜਦੇ ਜਾਂਦੇ ਆ। ਆਹ ਪਈਆਂ ਨੇ, ਦੇਖ ਸਕਦੇ ਹੋ। ਇਹਦੇ ਬਿਨਾਂ ਹੋਰ ਵੀ ਹੈਗੀਆਂ, ਉਹ ਵੀ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ। ਇਸ ਵਕਤ ਕੈਲਗਰੀ ਦੇ ਸਟੈਂਪੀਡ ਮੇਲੇ ਦੇ ਉੱਤੇ ਆਪਾਂ। ਆਹ ਕਰਿਓ ਗੌਰ ਦਰਸ਼ਕੋ, ਇਹ ਬੱਗੀਆਂ ਵਾ ਜਿਨ੍ਹਾਂ ਤੇ ਘੋੜੇ ਜੋੜੇ ਜਾਂਦੇ ਆ। ਲੈ ਆਹ ਦੇਖ ਸਕਦੇ ਹੋ, ਇਹਨਾਂ ਤੇ ਘੋੜੇ ਜੋੜ ਕੇ ਇਹਨਾਂ ਨੂੰ ਤੋਰਿਆ ਜਾਂਦਾ ਵਾ। ਮੂਹਰੇ ਦੋ ਦੋ ਚਾਰ ਚਾਰ ਘੋੜੇ ਜੋੜ ਲੈਂਦੇ ਆ, ਉਹਦੇ ਹਿਸਾਬ ਦੇ ਨਾਲ ਫਿਰ ਤੁਰੇ ਜਾਂਦੇ ਆ। ਆਹ ਦੇਖ ਸਕਦੇ ਹੋ, ਇਹ ਅੱਡ ਅੱਡ ਮਤਲਬ ਕਿਸਾਨ ਪਹੁੰਚੇ ਹੋਏ ਆ ਇੱਥੇ। ਇਹ ਬਹੁਤ ਮਾਹੌਲ ਚੰਗਾ ਇੱਥੇ। ਪੁਰਾਣੇ ਖੇਤੀਬਾੜੀ ਦੇ ਸੰਦ ਵੀ ਦਿਖਾ ਦਿਆਂ ਤੁਹਾਨੂੰ ਮੈਂ। ਆਹ ਦੇਖਿਓ, ਆਹ ਚੀਜ਼ਾਂ ਜਦੋਂ ਘੋੜਿਆਂ ਦੇ ਨਾਲ ਖੇਤੀ ਕਰਦੇ ਹੁੰਦੇ ਸੀ ਨਾ, ਤੇ ਆਹ ਚੀਜ਼ ਸੀ, ਆਹ ਪਲਾਊ ਜਿਹਾ ਥੱਲੇ ਆ ਚੱਕਾ ਜਿਹਾ ਲੱਗੇ, ਘੋੜਿਆਂ ਨਾਲ ਵਰਤਿਆ ਜਾਂਦਾ ਸੀਗਾ, ਘੋੜਿਆਂ ਦੇ ਨਾਲ ਵਰਤੇ ਜਾਣ ਵਾਲੇ ਸੰਦ ਆ। ਆਹ ਜਿਹੜਾ ਹੈਗੀ ਵੱਡੀ ਸਾਰੀ ਆਹ ਲੱਕੜ, ਇਹ ਘੋੜਿਆਂ ਦੋਵਾਂ ਨਾਲ ਲੱਤਾਂ ਵਿੱਚ ਦੀ ਲੰਘਾ ਦਿੰਦੇ ਸੀ ਕ੍ਰਾਸ ਕਰਕੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਤਸਵੀਰ 'ਚ ਵੀ ਦਿਸੂਗਾ। ਮਤਲਬ ਘੋੜਿਆਂ ਦੇ ਨਾਲ ਖੇਤੀ ਕਰਨ ਦੇ ਵਿੱਚ ਘੋੜੇ ਮਦਦ ਕਰਦੇ ਸੀ। ਉਦੋਂ ਆਪਣੇ ਪੰਜਾਬ 'ਚ ਬਲਦ ਸੀ, ਝੋਟੇ ਸੀ, ਤਾਂ ਇਹਨਾਂ ਕੋਲੇ ਘੋੜੇ ਸੀਗੇ। ਆਹ ਦੇਖ ਸਕਦੇ ਹੋ ਤੁਸੀਂ। ਇਹ ਤੋਂ ਬਿਨਾਂ ਇਹ ਵੀ ਆ ਪੰਜੀਆਂ ਜਿਹੀਆਂ ਦਿੱਤੀਆਂ ਹੋਈਆਂ ਵਾ, ਦੇਖ ਸਕਦੇ ਹੋ ਤੁਸੀਂ। ਲੈ ਹੈ ਕਿ ਨਾ ਕਮਾਲ, ਉੱਤੇ ਬੰਦਾ ਬਹਿ ਜਾਂਦਾ ਸੀ, ਮੂਹਰਲੇ ਪਾਸੇ ਘੋੜੇ ਜੁੜ ਜਾਂਦੇ ਹੁੰਦੇ ਸੀਗੇ। ਇੱਥੇ ਘੋੜੇ ਜੁੜ ਜਾਂਦੇ ਸੀ, ਇੱਥੇ ਘੋੜੇ ਜੁੜ ਜਾਂਦੇ ਸੀ ਤੇ ਫਿਰ ਉਹ ਖਿੱਚਦੇ ਜਾਂਦੇ ਸੀਗੇ। ਆਹ ਹਲ ਕਿੰਨੇ ਹਲ ਆ? 1, 2, 3, 4, 5, 4, 9, 9 ਹਲ ਬਣ ਜਾਂਦੇ ਆ। ਲੈ 9 ਪੰਜੀਆਂ ਬਣ ਜਾਂਦੀਆਂ। ਤੇ ਆਹ ਦੀ ਤਸਵੀਰ ਪੁਰਾਣੀ, ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਘੋੜਿਆਂ ਨੂੰ ਵਰਤਦੇ ਸੀ। ਆਹ ਹੈਗੀ ਆ ਬੀਜਣ ਵਾਲੀ ਮਸ਼ੀਨ, ਇਹਦੇ ਨਾਲ ਉਹ ਆਪਦੀ ਫਸਲਵਾੜੀ ਬੀਜਦੇ ਹੁੰਦੇ ਸੀਗੇ। ਤੇ ਆਹ ਤਵੀਆਂ ਜਿਹੀਆਂ ਵਿੱਚ ਦਿੱਤੀਆਂ ਹੋਈਆਂ ਵਾ, ਤੇ ਉਸ ਸਮੇਂ ਦੀ ਐਡਵਾਂਸ ਤਕਨੀਕ ਆ, ਸਪਰਿੰਗ ਲੱਗੇ ਹੋਏ ਆ ਵੀ ਕਿਤੇ ਉਖਲੀ ਆਵੇ, ਕੋਈ ਰੋੜਾ ਪੱਥਰ ਆ ਗਿਆ ਤਾਂ ਉਹਦੇ ਵਿੱਚ ਕੋਈ ਡਿੱਕਾ ਨਾ ਬਣੇ। ਤਾਂ ਇਹ ਚੀਜ਼ ਸੀ। ਆਹ ਵੀ ਗੱਡੀ ਖੜ੍ਹੀ ਆ, ਇਹ ਵੀ ਘੋੜੇ ਜੋੜਿਆ ਜਾਂਦਾ ਸੀ ਤੇ ਭੱਜਦੀ ਬਹੁਤ ਆ, ਪਤਲੇ ਜਿਹੇ ਟਾਇਰ ਆ। ਤੇ ਹਜੇ ਵੀ ਤੁਸੀਂ ਦੇਖੋਗੇ ਨਾ ਵਿਕਟੋਰੀਆ ਜਿੱਥੇ BC ਆ, ਤਾਂ ਤੇ ਉੱਥੇ ਇਹਨੂੰ ਘੋੜੇ ਨਾਲ ਜੋੜ ਕੇ ਅਕਸਰ ਸਵਾਰੀ ਕਰਾਉਂਦੇ ਹਜੇ ਵੀ ਦਿਸ ਜਾਣਗੇ, ਜਾਂ ਇੰਗਲੈਂਡ ਦੇ ਵਿੱਚ ਕਈ ਥਾਵਾਂ 'ਤੇ ਤੁਹਾਨੂੰ ਇਹ ਕੁਛ ਦੇਖਣ ਨੂੰ ਮਿਲ ਸਕਦਾ ਵਾ। ਆਹ ਜਿਹੜੇ ਡਰੰਮ ਜਿਹੇ ਹੁੰਦੇ ਸੀ, ਇਹਨਾਂ 'ਚ ਉਹ ਆਪਦਾ ਸਮਾਨ ਸਮੂਨ ਰੱਖਦੇ ਹੁੰਦੇ ਸੀਗੇ। ਪੁਰਾਣੇ ਵੇਲੇ ਵਪਾਰ ਕਰਨਾ ਤਾਂ ਉਹਨੂੰ ਇਹਦੇ ਵਿੱਚ ਲੱਦ ਲੈਂਦੇ ਹੁੰਦੇ ਸੀ। ਆਹ ਕਹਿ ਸਕਦੇ ਕਿ ਪੁਰਾਣੀਆਂ ਗੱਡੀਆਂ ਇਹਨਾਂ ਦੀਆਂ, ਇਹਦੇ ਨਾਲ ਉਹ ਦੂਰ ਦੁਰਾਡੇ ਸਫ਼ਰ ਕਰਨਾ, ਸਮਾਨ ਦੀ ਢੋਆ ਢੁਆਈ, ਅਨਾਜ ਦੀ ਢੋਆ ਢੁਆਈ ਆਹ ਰਥਾਂ ਜਿਹਾਂ 'ਤੇ ਕਰਦੇ ਸੀ। ਇਹ ਮੁੜਦੇ ਸੀ, ਇਹ ਮੁੜਦੇ ਵੀ ਸੀ। ਆਹ ਦੇਖ ਸਕਦੇ ਹੋ ਥੱਲੋਂ ਸਿਸਟਮ ਕਿਵੇਂ ਸੀਗਾ ਇਹਨਾਂ ਦਾ। ਆਹ ਲੈ ਥੱਲੋਂ ਪੂਰਾ ਘੁੰਮਦੇ ਸੀ, ਕਟਾਈ ਕਰਦੇ ਸੀ ਖੱਬੇ ਸੱਜੇ ਜਿੱਧਰ ਨੂੰ ਲਿਜਾਣੇ ਆ ਜਾਂਦੇ ਸੀ। ਤੇ ਆਹ ਲੱਕੜ ਦਾ ਤੇ ਲੱਕੜ ਦੇ ਆਹ ਜਿਵੇਂ ਆਪਣੇ ਇੰਡੀਆ 'ਚ ਪੁਰਾਣੀਆਂ ਬੈਲ ਗੱਡੀਆਂ ਹੁੰਦੀਆਂ ਸੀਗੀਆਂ, ਮੈਨੂੰ ਨਾਂ ਨਹੀਂ ਯਾਰ ਪਤਾ ਕੀ ਕਹਿੰਦੇ ਹੁੰਦੇ ਸੀ ਇਹਨੂੰ, ਤੇ ਉਹ ਉੱਤੇ ਚਾੜ੍ਹਿਆ ਹੋਇਆ ਲੋਹੇ ਦਾ।
ਦੇਖ ਸਕਦੇ ਹੋ, ਸਾਰਾ ਲੱਕੜ ਦਾ ਹੀ ਸਿਸਟਮ ਆ ਇਹ। ਤੇ ਇਹ ਕਹਿ ਸਕਦੇ ਕਿ ਢੋਆ ਢਵਾਈ ਦੇ ਲਈ ਵਰਤਿਆ ਜਾਣ ਵਾਲਾ ਰਥ ਜਿਹਾ ਸੀਗਾ ਉਹਨਾਂ ਜ਼ਮਾਨਿਆਂ ਦਾ। ਸਾਫ਼ ਸਫਾਈ ਚੱਲੀ ਜਾਂਦੀ ਆ ਘੋੜਿਆਂ ਦੀ। ਆਹ ਦੇਖ ਸਕਦੇ ਹੋ, ਕੱਦ ਬਹੁਤ ਆ। ਲੈ, ਇਹਨਾਂ ਦੇ ਆਪਦੇ ਖੇਤਾਂ ਦੇ ਫਾਰਮਾਂ 'ਚ ਰੱਖੇ ਹੋਏ ਆ। ਆ ਲੈ, ਨਾਲ ਬੁੜੀਆਂ ਵੀ ਜੋੜੀਆਂ ਉਹਨਾਂ ਨਾਲ ਹੀ ਬਰਾਬਰ। ਕੱਦ ਬਹੁਤ ਆ ਇਹਨਾਂ ਦੇ ਘੋੜਿਆਂ ਦੇ। ਆ ਅਲੱਗ-ਅਲੱਗ ਹੋਰਸਾਂ ਦੇ ਇੱਥੇ ਸਾਰੇ, ਮਤਲਬ ਕੋਈ ਅਮਰੀਕਾ ਤੋਂ ਆ, ਕੋਈ ਕਹਿ ਸਕਦੇ ਆ ਕਿ ਕੈਨੇਡਾ ਤੋਂ, ਅੱਡ ਅੱਡ ਦੇਸ਼ਾਂ ਤੋਂ ਪਹੁੰਚੇ ਹੋਏ ਆ। ਆਹ ਦੇਖ ਸਕਦੇ ਹੋ ਬੱਗੀ ਕਮਾਲ। ਲੈ, ਆ ਨੇੜਿਓਂ ਕਰਕੇ ਦਿਖਾ ਦੀ, ਪਤਲੇ ਜਿਹੇ ਟਾਇਰ ਆ ਲੇਡੀ ਸਾਈਕਲ ਵਰਗੇ। ਤੇ ਆਜੋ ਇੱਧਰਲੇ ਪਾਸੇ ਚੱਲ ਗਏ। Can I enter this side?
You can.
ਆਜੋ ਇੱਧਰਲੇ ਪਾਸੇ ਦੇਖੀਏ ਕੀ ਆ ਮਾਹੌਲ। ਇੱਥੇ ਸ਼ੋਅ ਹੋਣਾ ਵਾ, ਇੱਥੇ ਸ਼ੋਅ ਹੋਊਗਾ। ਇਹ ਸਾਰਾ ਇੱਕ ਸਟੇਡੀਅਮ ਹੀ ਆ ਮੰਨ ਲਓ, ਅੱਡ ਅੱਡ ਇੱਥੇ ਸ਼ੋਅ ਹੋਊਗਾ ਇੱਥੇ। ਆਹ ਦੇਖ ਸਕਦੇ ਹੋ ਤੁਸੀਂ, ਪੌੜੀਆਂ ਤੇ ਦਰਸ਼ਕ ਬਹਿ ਜਾਣਗੇ। ਮਤਲਬ ਸ਼ੋਅ ਇਹਨਾਂ ਦਾ ਕਮਾਲ ਦਾ ਹੁੰਦਾ ਵਾ। ਜਿਵੇਂ ਇੰਡੀਆ ਸ਼ੋਅ ਹੁੰਦੇ ਆ, ਉਹ ਕੁਛ ਲੈਵਲ ਹੋਰ ਹੁੰਦਾ ਤੇ ਇਹ ਕੁਛ ਲੈਵਲ ਹੋਰ ਹੁੰਦਾ ਵਾ, ਐਂ ਕਹਿ ਸਕਦੇ ਆ। ਵਾਹ, horse ਹੈਵਨ, ਘੋੜਿਆਂ ਦਾ ਸਵਰਗ ਕਹਿ ਸਕਦੇ ਆ। ਆਜੋ ਅੱਗੇ ਹੋਰ ਚੱਲ ਗਏ, ਤੁਹਾਨੂੰ ਮੈਂ ਦਿਖਾ ਦਿਆਂ। ਸਿਕਿਉਰਿਟੀ ਨਹੀਂ ਲੱਗੀ ਆ, ਘੋੜਾ ਲੈ ਕੇ ਜਾਣਾ ਤਾਂ ਉਹਨੂੰ ਗਾਰਡ ਕਰਕੇ ਲੈ ਕੇ ਜਾਂਦੇ ਆ। ਸਿਕਿਉਰਿਟੀ ਦਾ ਪੂਰਾ ਵਾ ਅਰੇਂਜਮੈਂਟ, ਮਤਲਬ ਕਿਸੇ ਸੱਟ ਨਾ ਵੱਜੇ, ਕੁਛ ਹੋਰ ਨਾ ਹੋ ਜੇ। ਲੈ, ਆ ਕੱਪੜੇ ਪਾਏ ਹੋਏ ਇਹਨਾਂ ਦਾ ਸਮਝ ਨਹੀਂ ਆਇਆ ਕੀ ਕਾਰਨ ਆ। ਆਹ ਦੇਖ ਸਕਦੇ ਹੋ। ਲੈ, ਕਾਲਾ ਕੱਪੜਾ ਪਾਇਆ ਨਾ, ਇਸ ਕਰਕੇ ਪਾਇਆ ਕਿ ਸਫਾਈ ਦੇ ਤੌਰ ਤੇ, ਵੀ ਸਫਾਈ ਰਹਿੰਦੀ, ਇਸ ਕਰਕੇ ਉਹ ਪਾ ਦਿੰਦੇ ਆ ਉਹਨੂੰ। ਤੇ ਆ ਸਾਰਾ ਹੁਣ ਸਾਂਭ ਦੀ ਸਾਂਭ ਸੰਭਾਈ ਇਸ ਦਿਨੇ ਸਾਰੇ ਪ੍ਰਦਰਸ਼ਨੀ ਤੇ ਹੁੰਦੇ ਆ, ਹੁਣ ਦਿਖਾ ਰਹੇ ਆ। ਤੇ ਆ ਗੰਢਾਂ ਬੰਨ੍ਹ ਕੇ ਰੱਖੀਆਂ ਹੋਈਆਂ ਵਾ, ਤੇ ਇਹ ਘੋੜਿਆਂ ਨੂੰ ਪਾਈ ਜਾਣਗੇ ਫਿਰ ਇਹ ਘਾਹ ਦੀਆਂ। ਤੇ ਆਜੋ ਇੱਧਰਲੇ ਪਾਸੇ, ਆਜੋ ਇੱਧਰ ਦੇਖੀਏ, ਫੁੱਲ ਬੂਟੇ ਬਹੁਤ ਰੱਖੇ ਹੋਏ ਆ ਇਹਨਾਂ ਨੇ ਤਾਂ। ਆਹ ਫੁੱਲ ਵਾ ਸਜਾਵਟ ਵਾਲੇ ਮੁਲਾਜ਼ਮ ਵੀ ਲੱਗਿਆ, ਪੂਰਾ ਸਜਾਈ ਜਾਂਦੇ ਆ, ਸ਼ੋਅ ਹੋਣਾ ਨਾ। ਆ ਲੈ, ਆ ਗਿਆ ਹੋਰ ਘੋੜਾ ਆ ਗਿਆ। ਦੇਖਿਓ ਕਿਰਾਂ ਗੇਰੂਏ ਜਿਹੇ ਰੰਗ ਦਾ, ਪੈਰ ਵਾਲੇ ਵੱਡੇ ਵੱਡੇ ਆ ਯਾਰ ਇਹਨਾਂ ਦੇ, ਇਹ ਦੇਖਣ ਵਾਲੀ ਗੱਲ ਆ। ਤੇ ਆਜੋ ਤੁਹਾਨੂੰ ਮੈਂ ਇੱਧਰੋਂ ਹੋਰ ਵੀ ਦਿਖਾ ਲਿਆਵਾਂ। ਆ ਗਿਆ, ਆ ਗਿਆ, ਆ ਗਿਆ। ਵਾਹ, ਆਹ ਦੇਖਿਓ ਕਿਹੜਾ ਬਿਊਟੀ ਇਹਦੀ, ਪੈਰ ਦੇਖਿਓ ਇਹ ਆ ਉੱਤੇ, ਮੈਂ ਕਹਿੰਦਾ ਨਾ ਬੂਟ ਆ ਇਹਦੇ ਪਾਏ ਹੋਏ। ਵਾਹ ਕਮਾਲ, ਕੱਦ ਹੀ ਬਹੁਤ ਆ ਯਾਰ, ਸਾਰਿਆਂ ਨੂੰ ਹੀ ਫੇਲ ਕਰਦਾ ਇਹ ਤਾਂ ਕੱਦ ਦੇ ਮਸਲੇ ਤੇ ਤਾਂ।
ਬੱਲੇ ਆ ਜਾਓ। ਆਹ ਦੇਖ ਲੈ, ਖੜੇ ਆ ਨਾ ਇੱਥੇ ਸਿਗਨਲ ਲਈ। ਹੁਣ ਇੱਧਰ ਆ ਧੋ ਰਹੇ ਆ, ਹੁਣ ਹੋਰ ਘੋੜਾ ਆ ਗਿਆ। ਆਹ ਦੇਖ ਸਕਦੇ ਹੋ, ਹੋਰ ਘੋੜਾ ਆ ਗਿਆ ਇੱਧਰਲੇ ਪਾਸੇ। ਇਹ ਇਕੱਲੇ ਇਕੱਲੇ ਨੂੰ ਲਿਆ ਕੇ ਨਵਾ ਰਹੇ ਆ। ਆਹ ਦੇਖ ਸਕਦੇ ਹੋ, ਆਹ ਹੋਰ ਬਰੀਡ ਆ, ਆਹ ਹੋਰ ਬਰੀਡ ਆ। ਫੁਹਾਰੇ ਫੂਰੇ ਪੂਰੇ ਲਾਏ ਹੋਏ ਆ। ਇੱਧਰਲੇ ਪਾਸੇ ਹੋਰ ਬਰੀਡ ਆ ਤੇ ਉਹ ਪਰੇ ਪਾਸੇ ਹੋਰ ਬਰੀਡ ਆ ਗੇਰੂਏ ਜਿਹੇ ਰੰਗ ਦੀ। ਮੈਨੂੰ ਇਹ ਰੰਗ ਵੀ ਬਹੁਤ ਸੋਹਣਾ ਲੱਗਦਾ ਵਾ। ਲੈ, ਇਹਨੇ ਕਈ ਘੋੜੇ ਨਿਭਾਤੇ, ਇਹਦੀ ਡਿਊਟੀ ਸਖਤ ਆ ਬਈ ਇਹਦੀ, ਕਾਫੀ ਘੋੜੇ ਨਿਭਾਤੇ ਇਹਨੇ। ਲੈ ਆ ਜਵਾਕ ਆ ਜਿਹੜੇ ਇੱਥੇ ਕਹਿ ਸਕਦੇ ਆ ਕਿ ਕਿਸਾਨ ਨੇ, ਕਿਸਾਨਾਂ ਦੇ ਇਹ ਜਵਾਕ ਆ। ਕਹਿੰਦੀ ਲੈ ਹੁਣ ਮੈਂ ਧੋਣੇ ਆ। ਕਮਾਲ ਨਹੀਂ, ਠੀਕ ਆ, ਵਾਹ। ਆਹ ਦੇਖਿਓ ਇੱਕ ਘੋੜਾ ਇੱਧਰਲੇ ਪਾਸੇ, ਪੂਰੀ ਤਿਆਰੀ ਚੱਲੀ ਜਾਂਦੀ ਹੈ। ਸ਼ੋਅ ਵੀ ਹੋਣਾ, ਆਪਣੇ ਪੰਜਾਬੀ ਬੰਦਿਆਂ ਨੇ ਵੀ ਪਹੁੰਚਣਾ ਵਾ ਮਾਰਵਾੜੀ ਘੋੜੇ ਲੈ ਕੇ, ਪਹਿਲੀ ਵਾਰ ਇਹ ਰਿਕਾਰਡ ਬਣੂਗਾ ਤੇ ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਅਪਡੇਟ। ਤੇ ਆਹ ਘੋੜੇ ਦੇਖਿਓ ਕਿਰਾਂ, ਵਾਹ ਕਮਾਲ, ਕੰਘੀ ਕੁੰਘੀ ਕਰੀ ਜਾਂਦੇ ਆ। ਲੈ ਗਾਵਾਂ ਨੂੰ ਵੀ ਪੱਠੇ। How are you? ਆਹ ਦੇ ਗਾਂ ਖੜੇ ਆ ਖੜੀ, ਦੇਖਿਓ ਕਿਰਾਂ। ਲੈ ਹੈਂ, ਆਹ ਦੇਖ ਸਕਦੇ ਹੋ ਪੂਰਾ ਪ੍ਰਬੰਧ ਕੀਤਾ ਹੋਇਆ ਇਹਨਾਂ ਦਾ। ਤੇ ਹੁਣ ਕਲੋਜ਼ਿੰਗ ਟਾਈਮ ਹੋ ਗਿਆ ਇਹਨਾਂ ਦਾ। ਆ ਬਾਹਰਲੇ ਪਾਸੇ ਤੁਹਾਨੂੰ ਮਾਹੌਲ ਦਿਖਾ ਦਾਂ ਮੇਲੇ ਦਾ। ਉਹ ਚੜੋਲ ਚੜਾਲ ਪੂਰੀ ਮਾਹੌਲ ਬਣਿਆ ਹੋਇਆ ਵਾ। ਇਹ ਨੇਵੀ ਵਾਲੇ ਆ ਗਏ, ਉਹਨਾਂ ਦੇ ਜੋ ਪਣਡੁੱਬੀਆਂ ਜੋ ਵੀ ਆ ਉਹ ਇੱਥੇ ਐਗਜ਼ੀਬਿਸ਼ਨ ਲਾਈ ਹੋਈ ਹੈ ਇਹਨਾਂ ਨੇਵੀ। ਫੋਟੋਆਂ ਖਿਚਾਓ, ਇਹਨਾਂ ਫੋਟੋਆਂ ਖਿਚਾ ਲਓ, ਦੇਖੋ ਕੁਛ ਵੀ ਜਾਣਕਾਰੀ ਲੈਣੀ ਆ ਤਾਂ ਜਾਣਕਾਰੀ ਲੈ ਸਕਦੇ ਹੋ। ਤੇ ਆ ਇਹਨਾਂ ਦਾ ਬਖਤਰ ਬੰਦ ਗੱਡੀ ਖੜੀ ਆ, ਚਾਰੇ ਪਾਸਿਓਂ ਬੰਦ ਬਖਤਰ ਬੰਦ। ਆ ਇਹਨਾਂ ਦੀ ਆਰਮੀ ਆ ਗਈ, ਫੌਜ, ਕੈਨੇਡਾ ਦੀ ਫੌਜ ਆ ਗਈ। How are you bro? ਆ ਦੇ ਇਹਨਾਂ ਦੀ ਕੈਨੇਡਾ ਦੀ ਫੌਜ ਆ ਦਾ ਆ ਗਿਆ ਸਿਸਟਮ ਸਾਰਾ, ਬਖਤਰਬੰਦ ਗੱਡੀਆਂ। ਆ ਟੈਂਕ ਆ ਗਿਆ ਫੌਜ ਦਾ। ਆ ਦੇਖ ਸਕਦੇ ਹੋ ਤੁਸੀਂ। ਤੇ ਉਹ ਤਾਂ ਵੀ ਖੜਾ ਬੰਦਾ ਚੜਿਆ। ਤੇ ਆ ਇੱਧਰਲੇ ਪਾਸੇ ਆ ਜਾਓ, ਉਹ ਜਵਾਕ ਨੂੰ ਸਮਝਾ ਰਿਹਾ ਵਾ ਵੀ ਕਿਸ ਤਰੀਕੇ ਦਾ ਨਿਸ਼ਾਨਾ ਲਾਉਣਾ ਵਾ। ਦੇਖ ਸਕਦੇ ਹੋ ਤੁਸੀਂ ਨਿਸ਼ਾਨਾ ਰੱਖਣਾ ਕਰਨਾ। ਇਹ ਕੀ ਕਹਾਂਗੇ ਇਹਨੂੰ, ਮਿਜ਼ਾਈਲ ਜੀ ਆ ਇਹ, ਹਨਾ। ਉਹ ਲੈ ਇੱਧਰ ਪੂਰਾ ਸਟਰਕਚਰ ਸਮਝਾ ਰਹੇ ਆ, ਦੇਖੋ। ਸ਼ਾਇਦ ਆਪਣੇ ਇਦਾਂ ਨਹੀਂ ਸਮਝਾਉਂਦੇ ਕਦੇ ਵੀ। ਤੇ ਇੱਧਰਲੇ ਪਾਸੇ ਆ ਜਾਓ, ਆ ਦੇਖ ਸਕਦੇ ਹੋ। ਆਹ ਵੈਪਨਸ ਆ ਗਏ ਇਹਨਾਂ ਦੇ, ਅਸਲੇ ਆ। ਟ੍ਰੇਨਿੰਗ ਲੈਣੀ ਹੈ ਦੇਖੋ। ਤੇ ਆ ਵੀ ਲੇਡੀਜ਼ ਪੁਲਿਸ ਆਰਮੀ ਵੀ ਹੈਗੀ ਆ ਇਹਨਾਂ ਦੀ। ਆਹ ਟੈਂਕ ਵੱਡਾ ਬਈ, ਜਾਲ ਜਿਹਾ ਬਾਹਲਾ ਪਾਇਆ ਇਹਨਾਂ ਨੇ। ਆਹ ਦੇਖ ਸਕਦੇ ਹੋ, ਤਾਂ ਚੜੇ ਖੜੇ ਆ। ਆਹ ਦੇਖ ਸਕਦੇ ਹੋ, ਲੈ ਸਟੰਟ ਬਾਜ਼ੀਆਂ ਵੀ ਇਹਨਾਂ ਨੇ ਬਹੁਤ ਕੀਤੀਆਂ ਸੀਗੀਆਂ। ਵਾਹ ਕਮਾਲ, ਇਹ ਪਰੇਡ ਦੇ ਵਿੱਚ ਵੀ ਸ਼ਾਮਲ ਸੀ ਇਹ। ਆਹ ਦੇਖ ਸਕਦੇ ਹੋ, ਪੰਜਾਬੀ ਬੰਦਾ ਵੀ ਖੜਾ ਵਾ, ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ ਵੀਰੇ, ਕਿਵੇਂ ਹੋ? ਚੜ੍ਹਦੀ ਕਲਾ?
ਬਸ ਵਧੀਆ, ਹਾਂਜੀ, ਤੁਸੀਂ ਦੱਸੋ?
You can speak Punjabi?
ਯਾ, ਹਾਂਜੀ, ਬਸ ਵਧੀਆ, ਤੁਸੀਂ ਦੱਸੋ ਜੀ?
ਕਿਵੇਂ ਹੋ ਵੀਰੇ, ਠੀਕ ਠਾਕ? ਯਾਰ ਖੁਸ਼ੀ ਹੋਈ ਤੁਹਾਨੂੰ ਯਾਰ, ਆਹ ਸਿੱਖੀ ਦੇ ਵਿੱਚ ਬੰਦਾ ਆਪਣੀ ਕੈਨੇਡਾ ਦੀ ਆਰਮੀ ਦੇ ਵਿੱਚੋਂ।
ਹਾਂਜੀ ਜੀ।
ਕਿਵੇਂ, ਕਿੰਨਾ ਚਿਰ ਹੋ ਗਿਆ,
ਕਿੰਨਾ?
ਟਾਈਮ ਕਿੰਨਾ ਹੋ ਗਿਆ?
3 ਸਾਲ, 3 ਸਾਲ ਹੀ, ਹਾਂਜੀ।
3 ਸਾਲ ਹੋ ਗਏ। ਤੇ ਪੰਜਾਬ 'ਚ ਕਿਹੜਾ ਪਿੰਡ ਆ
ਮੰਮੀ ਤੋਂ ਅੰਮ੍ਰਿਤਸਰ ਤੋਂ।
ਜੀ?
ਹਾਂਜੀ, ਫਿਰ ਡੈਡੀ I think Lahore ਔਰ ਪਟਿਆਲਾ।
ਲਾਹੌਰ ਪਟਿਆਲਾ?
ਸ਼ਾਇਦ ਪਟਿਆਲਾ। ਉਹਦੇ ਕੀ ਹੈਗਾ ਕਿ ਉਹ ਦੋਨੋਂ ਨਿਊ ਦਿੱਲੀ 'ਚ ਹੀ ਮੂਵ ਕੀਤਾ ਸੀ। ਹਾਂਜੀ,
ਓ ਠੀਕ ਆ, ਠੀਕ ਆ, ਲਾਹੌਰੋਂ ਆਏ ਹੋਣੇ ਆ।
ਲਾਹੌਰ ਔਰ ਪਟਿਆਲਾ। ਉਹਦੇ ਡੈਡੀ ਪਟਿਆਲਾ, ਫਿਰ ਉਹਦੇ ਮੰਮੀ ਲਾਹੌਰ ਤੋਂ।
ਲਾਹੌਰ ਤੋਂ ਸੀ, ਠੀਕ ਆ, ਠੀਕ ਆ, ਚੜ੍ਹਦੀ ਕਲਾ।
ਹਾਂਜੀ।
ਤੇ ਇਹ ਕਿਹਦੀ ਕੀ ਖਾਸੀਅਤ ਕੀ ਹੈ ਟੈਂਕ ਦੀ?
ਆ ਕੀ ਹੈਗਾ, ਇਹ ਸਾਰੇ ਟੈਪ ਵੀ ਹੈਗਾ, tactical armored patrol vehicle.
Truck type ਆ ਨਾ?
ਹਾਂਜੀ, ਟਰੱਕ ਟਾਈਪ ਦੀ ਹੈਗਾ, ਫੋਰ ਵੀਲ ਦੀ ਹੈਗਾ, ਉਹ ਮੇਨਲੀ ਰਿਕੋਨੈਸੈਂਸ ਦੀ ਯੂਸ ਆ।
ਤੇ ਕੁਝ ਹੋਰ ਵੀ ਜਾਣਕਾਰੀ ਇਹਨਾਂ ਬਾਰੇ ਹੈਗੀ ਆ, ਤੁਹਾਨੂੰ ਦੱਸ ਸਕਦੇ ਹੋ ਪਲੀਜ਼?
ਹਾਂਜੀ ਹਾਂਜੀ, ਥੋੜੀ ਹੋਰ ਵੀ ਦੱਸ ਸਕਦਾ।
ਆਹ ਜੋ ਬੇਸ ਮੋਟੀ ਮੋਟੀ ਜੀ, ਆਹ ਜੀ ਵੈਗਨ ਆ, ਮਤਲਬ ਬੁਲਟ ਪ੍ਰੂਫ ਹੁੰਦਾ ਇਹ?
ਹਾਂਜੀ, ਕੋਈ ਗੱਲ ਨਹੀਂ ਜੀ। ਇਹ ਸਾਰੇ ਜੀ ਵੈਗਨ ਹੈਗਾ, ਜੀ ਵੈਗਨ ਲਾਈਕ ਥੋੜੀ। ਹਾਂਜੀ, ਆਹ ਵਾਲਾ ਨਹੀਂ, ਆਹ ਵੇਰੀਐਂਟ ਨਹੀਂ, ਆ ਤਾਂ ਇਹ ਬਸ ਟ੍ਰੇਨਿੰਗ ਪਲੇਟਫਾਰਮ ਆ।
ਹੂੰ ਹੂੰ ਹੂੰ
ਟ੍ਰੇਨਿੰਗ, ਜੋ ਸੋਲਜਰਸ ਟ੍ਰੇਨਿੰਗ ਕਰਾਉਣਾ, ਉਹ ਆ ਇਹਦੇ 'ਚ ਹੀ ਕਰਾਉਂਦਾ। ਇਹ ਸਾਰਾ ਲੈਵ 3 ਹੈਗਾ।
ਜੀ। ਤੇ ਇਹ ਕੀ ਆ?
ਇਹ ਤੁਹਾਡੀ ਲੈਵ 3 ਆ, ਇਹ ਆਰਮਰਡ ਪਰਸਨਲ ਕੈਰੀਅਰ।
ਲੈਬ 3। ਹੂੰ ਹੂੰ
ਪਿੱਛੇ ਜਾ ਕੇ ਇੱਕ ਹੈਚ ਵੀ ਹੈਗਾ, ਜੋ ਤੁਸੀਂ ਦੇਖ ਸਕਦੇ ਹੋ, ਉਹ ਸਾਰੇ ਬੰਦੇ ਉੱਥੇ ਰੱਖਦਾ।
ਹਾਂ, ਦੇਖ ਸਕਦੇ ਹਾਂ ਆਪਾਂ।
ਹਾਂਜੀ, ਦੇਖੋ ਜੀ।
ਅੱਲਾ, ਠੀਕ ਆ ਗੱਲ।
You want relief?
ਤੇ ਇਹ ਕੈਨੇਡਾ ਦੀ ਫੌਜ ਹੁਣ ਤਾਂ ਥੋੜੀ ਕੋਈ ਆ ਹਨਾ, ਹੁਣ ਬਣਾਉਣੀ ਪਊ ਜੇ ਹਿਸਾਬ ਦੇ ਅਮਰੀਕਾ ਦੇ ਨਾਲ ਤੁਹਾਡੀ ਤਣ ਆਣ ਬਣ ਜੀ ਆ,
ਹਾਂਜੀ। <laughs>
ਹੁਣ ਵਧਾਉਣੀ ਪੈਣੀ ਆ ਫੌਜ।
ਹਾਂਜੀ, ਉਹੀ ਗੱਲ ਆ, ਹਾਂਜੀ।
ਆ ਬਿਲਕੁਲ, ਆਪਦੇ ਸਿਰ ਤੇ ਉੱਡਣਾ ਪੈਣਾ ਤੁਹਾਨੂੰ। ਫਿਰ ਪੰਜਾਬ ਜਾਂਦੇ ਹੋ, ਗਏ ਹੋ ਕਦੇ ਪੰਜਾਬ?
7 ਸਾਲ ਪਹਿਲੇ, ਹਾਂਜੀ।
ਸੱਸ ਜਾਇਆ ਕਰੋ ਯਾਰ, ਸਾਨੂੰ ਦੇਖ ਕੇ ਤਾਂ ਮਾਣ ਹੁੰਦਾ, ਬੰਦੇ ਮੋਟੀਵੇਟ ਹੁੰਦੇ ਆ, ਇਹ ਬਹੁਤ ਵੱਡੀ ਗੱਲ ਆ
ਹਾਂਜੀ ਜੀ, ਆਈ ਨੋ ਐਗਜ਼ੈਕਟਲੀ। ਹਾਂਜੀ ਹਾਂਜੀ। ਦੂਜੇ ਪਾਸੇ ਦੇਖ ਸਕਦਾ, ਸਾਰੇ ਲੈਪਰਡ ਟੈਂਕ ਹੈਗਾ, ਮੇਨ ਬੈਟਲ ਟੈਂਕ।
ਜੀ। ਚਾ ਇਹਦੇ ਐਂਟਰ ਕਰ ਸਕਦੇ ਇੱਥੋਂ ਦੀ?
ਹਾਂਜੀ, ਦੇਖ ਸਕਦਾ, ਕੋਈ ਲਾਈਨ ਅਪ ਹੈਗਾ।
ਸ਼ਾਇਦ ਲਾਈਨ ਲੱਗੀ ਆ ਨਾ, ਲਾਈਨ ਹੈਗਾ ਕੋਈ, ਆਪਾਂ ਮੋਟਾ ਜਿਹਾ ਦਿਖਾ ਦਿੰਦੇ ਇੱਥੋਂ ਦੀ।
ਹਾਂਜੀ ਜੀ।
ਆ ਇੱਕ ਮਿੰਟ ਵੀਰੇ, ਆ ਦੇਖ ਸਕਦੇ ਹੋ, ਇੱਥੋਂ ਦੀ ਚੜ੍ਹ ਕੇ ਆਹ ਸਾਰੇ ਟੈਂਕ ਦੇ ਅੰਦਰਲਾ ਸਿਸਟਮ ਹੁੰਦਾ ਵਾ, ਇਹ ਹਿਸਾਬ ਕਿਤਾਬ ਦੇ ਅੰਦਰੋਂ ਸਾਰਾ ਸਿਸਟਮ ਆ। ਇੱਥੋਂ ਬਾਹਰ ਨਿਕਲ ਕੇ ਤੇ ਬੰਦੇ ਲਾਈਨਾਂ 'ਚ ਆਪਣੇ ਖੜੇ ਆ। ਦੇਖ ਯਾ ਨਹੀਂ ਯੂਟਿਊਬਰਾਂ ਤੇ ਆਹ ਕੀ ਚੀਜ਼ ਆ ਵੀਰੇ?
ਠੀਕ ਹੈ।
ਆਹ
ਆ ਤੁਹਾਡੇ ਸਾਰੇ ਹਾਊਟਸਰ ਹੈਗਾ ਆਰਟਿਲਰੀ ਦੀ।
ਕੀ ਚੀਜ਼?
ਆਰਟਿਲਰੀ ਦੀ ਹਾਊਟਸਰ ਹੈਗਾ ਜੀ।
ਇਹ ਸਾਰੇ ਜਿਹੜੇ ਇਹ ਹੈਗੇ ਟੈਂਕਾ, ਜੀ ਵੈਗਨ ਜਾਂ ਆਪਣੀ ਆਹ ਹੋਰ ਗੱਡੀਆਂ ਨੇ, ਇਹ ਕੈਨੇਡੀਅਨ ਆ ਸਾਰੇ?
ਜੋ ਆਰਟਿਲਰੀ ਹੈਗਾ। ਹਾਂਜੀ, ਸਾਰੇ ਕੈਨੇਡੀਅਨ ਹੈਗਾ। ਬਸ ਕੀ ਹੈਗਾ, ਉਹ ਜੀ ਵੈਗਨ ਜਰਮਨ ਮੇਡ ਹੈਗਾ। ਹਾਂਜੀ, ਜਰਮਨ ਮੇਡ ਆ, ਪਰ ਬਾਕੀ ਆ ਯੂਜ਼ਲੀ, ਪਰ ਉਹ ਟੈਂਕ ਵੀ ਉਹ ਵੀ ਜਰਮਨ ਆ।
ਉਹ ਜਰਮਨ ਮੇਡ ਆ ਤੇ ਬਾਕੀ ਆਪਣੀ ਕੈਨੇਡਾ ਦੀ ਮੈਨੂਫੈਕਚਰਿੰਗ ਆ, ਉਹ ਵੀ ਜਰਮਨ ਦਾ।
ਹਾਂਜੀ, ਲੈਪਰਡ 2A4।
Canada ਨੇ ਵਰਲਡ ਵਾਰ ਦੇ ਵਿੱਚ ਵੀ ਸਹਿਯੋਗ ਕੀਤਾ ਸੀ ਨਾ, ਇਨਵੋਲਵ ਕੀਤਾ ਸੀ ਵਰਲਡ ਵਾਰ 'ਚ।
ਹਾਂਜੀ, ਇਨਵੋਲਵ ਹੈਗਾ ਸੀ ਉਹ ਬ੍ਰਿਟਿਸ਼ ਆਰਮੀ ਦੇ ਨਾਲ ਹੀ ਇਨਵੋਲਵ।
ਹਾਂ, ਬ੍ਰਿਟਿਸ਼ ਆਰਮੀ ਦੇ ਨਾਲ ਇਨਵੋਲਵ ਸੀਗਾ।
ਹਾਂਜੀ, ਬ੍ਰਿਟਿਸ਼ ਔਰ ਅਮਰੀਕਨ ਦੇ ਨਾਲ।
ਜੀ ਜੀ ਜੀ, ਬਹੁਤ ਵੀ ਜੀ ਬ੍ਰਿਟਿਸ਼ ਨਾਲ ਸੀਗਾ।
ਹਾਂਜੀ, ਮੇਨਲੀ ਬ੍ਰਿਟਿਸ਼ ਦੇ ਨਾਲ ਹੈਗਾ ਸੀ, ਸਾਰੇ ਬ੍ਰਿਟਿਸ਼ ਟੈਂਕ ਸੀ। ਹਾਂਜੀ,
ਹਾਂ, ਉਦੋਂ ਬਾਅਦ 'ਚ ਫਿਰ 1919 1919 ਦੇ ਵਿੱਚ ਸਟੈਂਪੀਡ ਲੱਗਿਆ ਸੀ ਉਹਨਾਂ ਦੀ ਖੁਸ਼ੀ ਦੇ ਵਿੱਚ।
ਯਾ, ਹਾਂਜੀ
ਹਿਸਟੋਰੀਕਲ ਬੈਕਗ੍ਰਾਉਂਡ ਇਹਦੀ ਇਹ ਆ। Thank you ਭਰਾ, ਸਵਾਦ ਆ ਗਿਆ।
ਹਾਂਜੀ ਜੀ, ਕੋਈ ਗੱਲ ਨਹੀਂ ਜੀ, thank you.
ਨਾ ਕੀ ਨਾਂ ਨਹੀਂ ਦੱਸਿਆ?
Angad Singh Kambo.
Angad Singh ਕੰਬੋ।
Kambo, ਹਾਂਜੀ ਹਾਂਜੀ ਜੀ, ਹਾਂਜੀ, thank you ਜੀ।
ਆ ਜਿਉਂਦੇ ਰਹੋ, ਜਿਉਂਦੇ ਰਹੋ, ਚੜ੍ਹਦੀ ਕਲਾ, ਸਵਾਦ ਆ ਗਿਆ ਮਿਲ ਕੇ।
ਹਾਂਜੀ।
ਲਓ ਜੀ, ਇੱਧਰਲੇ ਪਾਸੇ ਉਹ ਸਾਰੀਆਂ ਚੰਡੂਲਾਂ ਚੰਡਾਲਾਂ ਲੱਗੀਆਂ ਵਾ, ਖਾਣ ਪੀਣ ਦਾ ਪ੍ਰਬੰਧ ਬਹੁਤ ਆ, ਦੁਨੀਆ ਧੱਕਾ ਹੀ ਪੈਂਦਾ। ਪਿਛਲੀ ਵਾਰੀ ਕਹਿੰਦੇ ਵੀ 10-15 ਮਿਲੀਅਨ ਲੋਕ ਪਹੁੰਚੇ ਸੀਗੇ, 10-15 ਮਿਲੀਅਨ ਬਹੁਤ ਹੋ ਜਾਂਦਾ ਆ। ਵਿੱਚ ਹੀ ਆਪਣੇ ਤੁਰੇ ਫਿਰਦੇ ਆ ਬੰਦੇ, ਆਹ ਦੇਖ ਸਕਦੇ ਹੋ ਤੁਸੀਂ। ਲੈ ਹੜ੍ਹ ਹੀ ਆਇਆ ਪਿਆ ਵਾ।
ਉਧਰਲੇ ਪਾਸੇ ਤਾਂ ਕੋਕ ਸਟੂਡੀਓ ਦੇ ਕਲਾਕਾਰ ਵੀ ਇੱਥੇ ਆਉਂਦੇ ਆ। ਮਤਲਬ ਪਿਛਲੀ ਵਾਰੀ ਸਨੋਪ ਡੂਗ ਵਗੈਰਾ ਵੀ, ਸਨੋਪ ਡੂਗ ਹੀ ਹੈ ਨਾ ਸ਼ਾਇਦ, ਉਹ ਵੀ ਪਹੁੰਚਿਆ ਸੀਗਾ ਇੱਥੇ। ਆਹ ਤੁਹਾਨੂੰ ਝਲਕੀਆਂ ਦਿਖਾ ਦਿਆਂ ਮੈਂ। ਬਹੁਤ ਸਾਰੀਆਂ ਗੇਮਸ ਚੱਲੀ ਜਾਂਦੀਆਂ ਵਾ, ਹਰ ਤਰ੍ਹਾਂ ਦਾ ਮਾਹੌਲ ਤੁਹਾਨੂੰ ਇੱਥੇ ਨਜ਼ਰ ਆਊਗਾ। ਉਧਰ ਮੌਸਮ ਵੀ ਸੋਹਣਾ ਵਾ। ਲੈ ਆ ਜਾਓ, ਅੱਧੋ ਤੁਰੇ ਚੱਲਦੇ ਆਪਾਂ ਅੱਗੇਲੇ ਪਾਸੇ ਨੂੰ। Stampede ਤੇ ਆਹ ਟੋਪੀ ਜ਼ਿਆਦਾਤਰ ਲਾਈ ਹੁੰਦੀ ਆ, ਕਾਊਬੁਆਇਜ਼ ਕਹਿੰਦੇ ਆ ਜਿਹਨੂੰ, ਤਾਂ ਫਿਰ ਆਪਾਂ ਵੀ ਇਹ ਲੈ ਲਈ। ਤੇ ਸਾਡੇ ਦੂਜੇ ਬੰਦੇ ਨਾਲ ਦੇ ਪਰੇ ਉਰੇ ਚਲੇ ਗਏ ਆ, ਮੈਂ ਕਿਹਾ ਵੀ ਮੈਂ ਫਿਲਮਾ ਕੇ ਆਉਣਾ ਵਾ। ਆਹ ਦੇਖਿਓ ਮਾਹੌਲ, ਆਹ ਵੀ ਖੇਡਾਂ ਖੂਡਾਂ ਹੀ ਚੱਲੀ ਜਾਂਦੀਆਂ। ਇੱਥੇ ਸਿਕਿਉਰਿਟੀ ਚੈੱਕਅਪ ਬਹੁਤ ਤਗੜਾ ਹੁੰਦਾ ਵਾ। ਵਾਹ, ਕਿਆ ਖੂਬਸੂਰਤ ਨਜ਼ਾਰਾ। ਹਜੇ ਹੋਰ ਦਿਨ ਛਿਪ ਗਿਆ ਨਾ, ਲਾਈਟਾਂ ਜਿਹੀਆਂ 'ਚ ਬਹੁਤ ਸੋਹਣਾ ਲੱਗੂਗਾ ਇਹ। ਕਿੰਨਾ ਸੋਹਣਾ ਬਣਾਇਆ ਹੈ। ਰੈਸਕਿਊ ਇਹ ਕੰਮ ਆ, ਸੰਗਲੀਆਂ ਜਿਹੀਆਂ ਹੀ ਪਾਈਆਂ ਕੱਲੀਆਂ। ਆ ਜਾਓ ਇੱਧਰਲੇ ਪਾਸੇ ਚੱਲ ਗਏ। ਇਹ ਖੇਡਾਂ ਜਿਹੀਆਂ ਚੱਲੀ ਜਾਂਦੀਆਂ ਇੱਧਰਲੇ ਪਾਸੇ। ਚਾਰ ਚਾਰ ਕੈਮਰੇ ਚੱਕੇ ਯੂਟਿਊਬਰਾਂ ਦੇ ਵੀ, ਜਿਹੜਾ ਜਿੱਤ ਜਾਂਦਾ ਉਹਨੂੰ ਆਹ ਦੇ ਦਿੰਦੇ ਆ।
All right, what are we thinking?
ਲੈ ਆਹ ਜਿੱਤ ਲਿਆ ਲੱਗਦਾ ਇਹਨਾਂ ਨੇ, ਇਹ ਆਹ ਚੱਕ ਜਿੱਤ ਲਿਆ।
All right. Winner, winner, winner.
ਲੈ ਆਹ ਦੇਖ ਸਕਦੇ ਹੋ ਇੱਦਾਂ।
All right, guys.
ਆਹ ਵੀ ਐਂ ਹੀ ਆ, ਖੇਡ ਜੀ ਖੇਡੀ ਜਾਂਦੇ ਆ ਇਹ। ਕੱਲ੍ਹ ਤਾਂ ਸਾਤੋਂ ਤਾਂ ਰਹਿ ਗਏ ਸੀਗੇ। ਲੈ ਅਲੱਗ-ਅਲੱਗ ਖੇਡਾਂ ਆਹ ਵੀ ਇਹਨੇ ਸਾਹਮਣੇ ਰੱਖ ਦੇਣੇ ਹੁੰਦੇ ਆ, ਤਾਂ ਉਹਦੇ ਵਿੱਚ ਗੋਲਾ ਮਾਰ ਕੇ ਤੋੜਿਆ ਜਾ ਸਕਦਾ ਵਾ। ਆਹ ਦੇਖ ਸਕਦੇ ਹੋ। ਆਹ ਇਹ ਪਤਾ ਨਹੀਂ ਕੀ ਆ।
ਆ ਇੱਧਰ ਖੁੱਲੇ ਜਿਹੇ ਏਰੀਏ 'ਚ ਆ ਕੇ ਉਹ ਵੀ ਬਹੁਤ ਖਤਰਨਾਕ ਚੀਜ਼ ਆ ਯਾਰ। ਲੈ ਆਹ ਬੜੀ ਔਖੀ ਚੀਜ਼ ਆ ਯਾਰ ਆਹ ਵੀ। ਉਹ ਡਾਊਨਟਾਊਨ ਆ ਗਿਆ ਕੈਲਗਰੀ ਦਾ ਸਾਰਾ ਉੱਧਰ। ਲੈ ਉਹ ਘੁੰਮਦਾ ਬਹੁਤ ਆ ਉਹ। ਉਹ ਵੀ ਕਿੱਥੇ ਬੰਦੇ ਟੰਗੇ ਆ ਤੇ ਕਿਵੇਂ ਘੁਮਾਈ ਜਾਂਦਾ ਪਰੇ, ਕਮਾਲ ਹੀ ਆ। ਲੈ ਦੇਖ ਲੈ, ਇਹ ਤਾਂ ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਆ ਯਾਰ। ਪਰ ਸਿਸਟਮ ਬਹੁਤ ਆ ਯਾਰ, ਸਫਾਈ ਬਹੁਤ ਆ। ਦੇਖ ਲੈ ਕਿਤੇ ਕੋਈ ਗੰਦ ਨਜ਼ਰ ਆਉਂਦਾ ਕਿਸੇ ਨੂੰ? ਕੋਈ ਗੰਦਗੀ ਕਿਤੇ? ਸਾਫ ਸੁਥਰਾ ਸਾਰੇ ਪਾਸੇ। Hi, how are you? Thank you, thank you, thank you. ਤੇ ਸਾਰੇ ਪਾਸੇ ਸਾਫ ਸੁਥਰਾ ਤੁਹਾਨੂੰ ਨਜ਼ਰ ਆਊਗਾ। ਇਹ ਵੀ ਚੱਲ ਪਿਆ, ਇਹ ਵੀ ਬਹੁਤ ਬੰਦੇ ਦੀਆਂ ਬਾਚੀਆਂ ਪਵਾਉਂਦਾ ਵਾ। ਆਇਓ ਤੁਹਾਨੂੰ ਦਿਖਾ ਦਿਆਂ ਨੇੜੋਂ ਕਰਕੇ। ਸਪੀਡ ਹੀ ਵਧੀ ਜਾਣੀ ਹੈ ਇਹਦੀ, ਆ ਦੇਖ ਸਕਦੇ ਹੋ। ਲੈ ਲੱਗ ਗਿਆ ਡੋਲਣੇ ਜੇ ਘਮਾਉਣ। ਲੈ ਚੱਲ ਵੀ ਸੇਬ ਦਾ ਕੰਮ ਖਤਰੇ ਵਾਲਾ ਹੀ ਆ, ਉਹ ਗੱਲ ਬਣੀ ਪਈ ਆ ਇੱਥੇ ਤਾਂ। ਲੈ ਦੇਖ ਚੱਲ ਪਿਆ ਨਾ ਚੀਕਾਂ। ਦੁਨੀਆ ਹੀ ਬਹੁਤ ਫਿਰਦੀ ਆ ਯਾਰ ਇੱਥੇ ਤਾਂ। ਉਧਰ ਉਹ ਵੀ ਸਪੀਡਾਂ ਤੇ ਖਿੱਚੀ ਜਾਂਦਾ ਕੰਮ। ਵਾਹ, ਹਰ ਦੇਸ਼ ਦਾ ਬੰਦਾ ਇੱਥੇ ਪਹੁੰਚਦਾ ਵਾ, ਕੋਈ ਅਮਰੀਕਾ ਦਾ, ਕੋਈ ਇੰਗਲੈਂਡ ਦਾ, ਮੈਂ ਕਹਿੰਦਾ ਕੋਈ ਦੇਸ਼ ਦਾ ਰਹਿੰਦਾ ਹੀ ਨਹੀਂ ਆ। ਹਰ ਤਰ੍ਹਾਂ ਦੀ ਵੰਨਗੀ ਤੁਹਾਨੂੰ ਚਿਹਰਿਆਂ ਤੋਂ ਪਤਾ ਲੱਗ ਜਾਣੀ ਹੈ ਇੱਥੋਂ। ਆ ਮੁਕਾਬਲੇ ਜੇ ਹੋਈ ਜਾਂਦੇ, ਗੇਂਦ ਜੀ ਸੱਟੋ ਪਾਓ ਤੇ ਆ ਜਿੱਤ ਲਓ, ਭਾਲੂ ਭੁੱਲੂ ਜੇ। ਆ ਬੋਤਲਾਂ ਬਾਤਲਾਂ ਭੰਨਣ ਦੀਆਂ।
ਤੇ ਆ ਜੇ ਬਾਲ ਨੂੰ ਉਹਦੇ ਵਿੱਚ ਮਾਰਾਂਗੇ ਤਾਂ ਤੋੜ ਦੋ ਤੇ ਫਿਰ ਕੁਛ ਨਾ ਕੁਛ ਇਨਾਮ ਦੇ ਦੇਣਗੇ। ਆਹੀ ਦੇਣਗੇ ਭਾਲੂ ਜੇ, ਹੋਰ ਤਾਂ ਕੋਈ ਦੀਂਦਾ ਨਹੀਂ ਇਹਨਾਂ ਕੋਲੇ। ਕੱਚ ਕੁੱਚ ਜਿਹਾ ਖਿਲ ਰਿਹਾ ਪਿਆ। ਲੈ ਠੀਕ ਆ, ਬਾਹਲਾ ਵੱਡਾ ਮੇਲਾ ਵੀ, ਇਕੱਲੇ ਕਈ ਦਿਨਾਂ 'ਚ ਫਿਲਮਾਇਆ ਜਾ ਸਕਦਾ ਇਹ। ਤੇ ਚਲੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਆਂ। ਹੁਣ ਆਪਾਂ ਇਸ ਬਲੌਗ ਦੀ ਇੱਥੇ ਸਮਾਪਤੀ ਕਰਦੇ ਆਂ।